ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਆਸਾ ਰਾਗ ਵਿੱਚ ਸ਼ਬਦ ਚੱਲ ਰਹੇ ਹਨ। ਕੱਲ੍ਹ ਪਾਤਸ਼ਾਹ ਜੀ ਦੇ 16 ਸ਼ਬਦ ਸੰਪੂਰਨ ਹੋਏ ਹਨ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਜ ਅਗਲਾ ਸ਼ਬਦ ਆਰੰਭ ਕਰਦੇ ਹੋਏ 420 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਸੁਭਾਇਮਾਨ ਹੈ। ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਸਤ ਟਿਕੀ ਘਰ ਆਏ, ਸ਼ਬਦ ਉਤਾਵਲਾ। ਪਰਮ ਸਤਿਕਾਰਯੋਗ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹ ਭਾਈ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ, ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਮਹਾਰਾਜ ਜੀ ਕਹਿੰਦੇ, ਹੇ ਮਨੁੱਖ, ਹੇ ਜਗਿਆਸੂ ਜੀਵ, ਕਹਿੰਦੇ ਜੰਗਲਾਂ ਦੇ ਵਿੱਚ, ਵਣਾਂ ਦੇ ਵਿੱਚ ਕੀ ਢੂੰਡਦਾ ਫਿਰਦਾ ਹੈ? ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਮੈਂ ਘਰ ਬਨ ਹਰਿਆਵਲਾ, ਜੇ ਮੇਰੇ ਘਰ ਦੇ ਵਿੱਚ ਉਹ ਪ੍ਰਕਾਸ਼ ਹੋ ਚੁੱਕਾ ਹੈ, ਮੇਰਾ ਹਿਰਦੇ ਘਰ ਵਿੱਚ ਮਹਾਰਾਜ ਜੀ ਕਹਿੰਦੇ ਇੱਕ ਫੁੱਲਾਂ ਦੀ ਤਰ੍ਹਾਂ, ਇੱਕ ਪੌਦੇ ਦੀ ਤਰ੍ਹਾਂ ਹਰਿਆਵਲ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਬਾਹਰ ਢੂੰਡਣ ਦੀ ਲੋੜ ਨਹੀਂ ਹੈ।
ਮਹਾਰਾਜ ਜੀ ਕਹਿੰਦੇ ਮੇਰੇ ਘਰ ਦੇ ਵਿੱਚ ਹੀ, ਹਿਰਦੇ ਦੇ ਵਿੱਚ ਹੀ, ਮਨ ਦੇ ਵਿੱਚ ਹੀ ਹਰੀ ਹਰੀ ਦੇ ਹਰਿਆਵਲ ਕਰ ਦਿੱਤੀ ਸ਼ੁਭ ਗੁਣਾਂ ਦੀ। ਤੇ ਮਹਾਰਾਜ ਜੀ ਕਹਿੰਦੇ ਫਿਰ ਜੰਗਲਾਂ ਦੇ ਵਿੱਚ, ਵਣਾਂ ਦੇ ਵਿੱਚ ਕੀ ਢੂੰਡਦਾ ਹੈ? ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਕਹਿੰਦੇ ਮੇਰਾ ਘਰ ਤਾਂ ਹਰਿਆ ਭਰਿਆ ਹੈ। ਜਿਵੇਂ ਮਹਾਰਾਜ ਜੀ ਬਚਨ ਕਰਦੇ ਹਨ, ਮੌਲੀ ਧਰਤੀ ਮੌਲਿਆ ਆਕਾਸ਼, ਮਨ ਤਨ ਮੌਲਿਆ। ਇਹ ਮਨ ਤਨ ਵੀ ਉਸੇ ਤਰ੍ਹਾਂ ਹੀ ਮੌਲਿਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਧਰਤੀ ਆਕਾਸ਼ ਬਨਸਪਤੀ ਮੌਲੀ ਜਾਂਦੀ ਹੈ, ਸਮੇਂ ਸਮੇਂ ਤੇ ਰੁੱਤਾਂ ਚੇਂਜ ਹੁੰਦੀਆਂ ਹਨ ਅਤੇ ਬਸੰਤ ਦੀ ਰੁੱਤ ਐਸੀ ਹੈ ਜਿਸ ਤੋਂ ਬਾਅਦ ਬੂਟੇ, ਫਲ ਬੂਟੇ, ਫੁੱਲ ਖਿੜਨੇ ਪੁੰਗਰਨੇ ਆਰੰਭ ਹੋ ਜਾਂਦੇ ਹਨ ਇਹ ਰੁੱਤ ਦੇ ਵਿੱਚ ਅੱਗੇ। ਤੇ ਮਹਾਰਾਜ ਜੀ ਬਸੰਤ ਰਾਗ ਦੇ ਵਿੱਚ ਸ਼ਬਦ ਉਚਾਰਨ ਵੀ ਕਰਦੇ ਹਨ, ਆਪਾਂ ਪੜ੍ਹਦੇ ਹਾਂ, ਰਾਗੀ ਸਿੰਘ ਪੜ੍ਹਦੇ ਹਨ। ਉੱਥੇ ਉਦਾਹਰਨਾਂ ਮਹਾਰਾਜ ਜੀ ਬਨਸਪਤੀ ਦੀਆਂ ਲੈਂਦੀਆਂ ਨੇ, ਪਰ ਸਮਝਾਉਂਦੇ ਗੁਰਸਿੱਖ ਨੂੰ ਹਨ, ਜੀਵ ਨੂੰ ਹਨ। ਕਹਿੰਦੇ ਇਸੇ ਤਰ੍ਹਾਂ ਗੁਰਸਿੱਖ ਦਾ ਮਨ ਹਰਿਆ ਭਰਿਆ ਹੋ ਜਾਂਦਾ ਹੈ, ਖੇੜੇ ਵਿੱਚ ਖੁਸ਼ੀ ਵਿੱਚ ਰਹਿੰਦਾ। ਜਿਹੜਾ ਗੁਰਸਿੱਖ ਹਰੀ ਨੂੰ ਹਿਰਦੇ ਵਿੱਚ ਵਸਾ ਲੈਂਦਾ, ਜਿਹਦੇ ਹਰੀ ਆ ਹਿਰਦੇ ਵਿੱਚ ਪ੍ਰਕਾਸ਼ ਹੁੰਦਾ, ਵਸਦਾ ਹੈ। ਮੈਂ ਘਰ ਬਨ ਹਰਿਆਵਲਾ। ਮਹਾਰਾਜ ਜੀ ਕਹਿੰਦੇ ਮੇਰਾ ਤਾਂ ਘਰ ਹਰਿਆ ਭਰਿਆ ਹੈ, ਮੈਨੂੰ ਜੰਗਲ ਵਿੱਚ ਲੱਭਣ ਦੀ ਲੋੜ ਨਹੀਂ ਹੈ। ਸੱਚ ਟਿਕੇ ਘਰ ਆਏ ਸ਼ਬਦ ਉਤਾਵਲਾ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸੱਚਾ ਹਰੀ, ਸੱਚਾ ਪ੍ਰਭੂ ਪਰਮੇਸ਼ਰ ਉਹ ਠਾਕਰ ਘਰ ਵਿੱਚ ਆ ਜਾਂਦਾ ਹੈ ਨਾ, ਸੱਚ ਟਿਕੈ ਘਰ ਆਏ, ਉਹ ਹਿਰਦਾ ਟਿਕ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਉਹ ਮਨ ਜਿਹੜਾ ਟਿਕਾਈ ਵਿੱਚ ਆ ਜਾਂਦਾ, ਸ਼ਾਂਤੀ ਵਿੱਚ ਆ ਜਾਂਦਾ, ਉਹਦੀ ਦੌੜ ਭੱਜ ਲਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਕਹਿੰਦੇ ਜਦੋਂ ਸੱਚ ਟਿਕੇ, ਸੱਚਾ ਪ੍ਰਭੂ, ਸੱਚਾ ਹਰੀ ਗੁਰੂ ਘਰ ਵਿੱਚ ਆ ਵਸਦਾ, ਆ ਬਹਿੰਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਕਾਹਲੀ ਦੇ ਨਾਲ, ਮਹਾਰਾਜ ਜੀ ਕਹਿੰਦੇ ਮਿੰਟਾਂ ਸਕਿੰਟਾਂ ਵਿੱਚ ਸ਼ਬਦ ਆ ਉੱਥੇ ਘਰ ਵਿੱਚ ਵਸਦਾ। ਜਿਹਨੂੰ ਵਸਾਉਣ ਵਾਸਤੇ ਬੜਾ ਲੰਮਾ ਸਮਾਂ ਲੱਗ ਜਾਂਦਾ, ਕਈ ਵਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ ਤੇ ਅਸੀਂ ਵਸਾ ਨਹੀਂ ਪਾਉਂਦੇ, ਮੁਖ ਚੋਂ ਤਾਂ ਪੜ੍ਹਦੇ ਰਹਿੰਦੇ ਹਾਂ, ਪਰ ਜਦੋਂ ਪ੍ਰਸੰਨ ਹੁੰਦਾ ਆ, ਘਰ ਵਿੱਚ ਬਹਿੰਦਾ, ਫਿਰ ਸ਼ਬਦ ਰੂਪੀ ਸੱਚਾ ਮਾਲਕ ਮਹਾਰਾਜ ਜੀ ਕਹਿੰਦੇ ਆਏ ਸ਼ਬਦ ਉਤਾਵਲਾ। ਮਹਾਰਾਜ ਜੀ ਕਹਿੰਦੇ ਉਹ ਫਟਾਫਟ ਕਾਹਲੀ ਦੇ ਨਾਲ ਹਿਰਦੇ ਵਿੱਚ ਵਸ ਜਾਂਦਾ। ਜੈ ਦੇਖਾਂ ਤੈ ਸੋਏ ਅਵਰ ਨਾ ਜਾਣੀਐ, ਮਹਾਰਾਜ ਜੀ ਕਹਿੰਦੇ ਜਿੱਧਰ ਫਿਰ ਮਨੁੱਖ ਦੇਖਦਾ ਹੈ, ਜਿੱਧਰ ਉਹ ਜਗਿਆਸੂ ਦੇਖਦਾ ਹੈ, ਜਿੱਧਰ ਗੁਰਮੁਖ ਤੱਕਦਾ, ਉਹਦੇ ਤੋਂ ਬਿਨਾਂ ਕੋਈ ਦੂਜਾ ਦਿਖਦਾ ਹੀ ਨਹੀਂ। ਫਿਰ ਜਦੋਂ ਐਸੀ ਅਵਸਥਾ ਬਣਦੀ ਹੈ, ਉਹ ਮਾਲਕ ਦਾ ਸ਼ਬਦ ਹਿਰਦੇ ਵਿੱਚ ਘਰ ਕਰ ਲੈਂਦਾ। ਕਿਸ ਘਰ ਦੇ ਵਿੱਚ ਜਿਹੜਾ ਸੱਖਣਾ ਪਿਆ ਸੀ ਜਨਮਾਂ ਦਾ, ਉੱਥੇ ਆ ਵਸਦਾ ਸੱਚਾ ਪ੍ਰਭੂ, ਆ ਟਿਕਦਾ, ਪ੍ਰਕਾਸ਼ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਜਹ ਦੇਖਾਂ ਤੈ ਸੋਏ, ਜਿੱਧਰ ਵੀ ਫਿਰ ਮੈਂ ਦੇਖਦਾ, ਮਹਾਰਾਜ ਜੀ ਕਹਿੰਦੇ ਫਿਰ ਉੱਧਰ ਹੀ ਉਹ ਦਿਸਦਾ, ਉਹਦੇ ਤੋਂ ਬਿਨਾਂ ਅਵਰ ਨਾ ਜਾਣੀਐ। ਮਹਾਰਾਜ ਜੀ ਕਹਿੰਦੇ ਹੋਰ ਦੇ ਤੋਂ ਬਿਨਾਂ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਰਹਿੰਦਾ। ਫਿਰ ਹਰ ਪਦਾਰਥ, ਹਰ ਜੀਵ ਦੇ ਵਿੱਚ, ਹਰ ਮਨੁੱਖ ਦੇ ਵਿੱਚ, ਹਰ ਜੀਵ ਜੰਤੂਆਂ ਵਿੱਚ ਵੀ ਉਹਦਾ ਪ੍ਰਕਾਸ਼ ਦਿਖਦਾ। ਤੇ ਮਹਾਰਾਜ ਜੀ ਬਚਨ ਵੀ ਕਰਦੇ ਹਨ ਨਾ, ਅਨੇਕਾਂ ਹੀ ਜਗ੍ਹਾ ਤੇ ਮਹਾਰਾਜ ਜੀ ਦੀਆਂ ਉਦਾਹਰਨਾਂ ਮਿਲ ਜਾਣਗੀਆਂ। ਜਦੋਂ ਬਣ ਆਉਂਦੀ ਹੈ ਨਾ, ਉਹ ਪਰਮੇਸ਼ਰ ਨਾਲ ਰਿਸ਼ਤਾ ਬਣਦਾ। ਮਹਾਰਾਜ ਜੀ ਕਹਿੰਦੇ ਜਦੋਂ ਦੀ ਬਣ ਆਈ ਉਦੋਂ ਦਾ ਮੇਰਾ ਤੇਰੇ ਨਾਲ ਹੀ ਰਿਸ਼ਤਾ ਹੈ, ਹੋਰ ਕਿਸੇ ਨਾਲ ਨਹੀਂ ਹੈ। ਜਹ ਦੇਖਾਂ ਤੈ ਸੋਏ ਅਵਰ ਨਾ ਜਾਣੀਐ, ਮੈਂ ਕਿਸੇ ਨੂੰ ਨਹੀਂ ਜਾਣਦਾ, ਕਿਸੇ ਦੁਨੀਆਦਾਰ ਨੂੰ। ਮਹਾਰਾਜ ਜੀ ਕਹਿੰਦੇ ਇੱਕੋ ਤੇਰੇ ਨਾਲ ਹੀ ਮੇਰਾ ਪ੍ਰੇਮ ਹੈ, ਪਿਆਰ ਹੈ, ਤੇਰੇ ਨਾਲ ਹੀ ਮੈਂ ਗੱਲਾਂ ਕਰਦਾ, ਤੇਰੇ ਨਾਲ ਹੀ ਮੈਂ ਦੁੱਖ ਸੁੱਖ ਫੋਲਦਾ। ਕੋਈ ਦੁਨੀਆ ਵਿੱਚ ਸੁਖੀ ਹੈ, ਫਿਰ ਉਹਦੇ ਤੇ ਵਿਸ਼ਵਾਸ ਟਿਕ ਜਾਂਦਾ। ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਜਦੋਂ ਗੁਰੂ ਦੀ ਕਾਰ ਕਰਦਾ ਹੈ ਨਾ ਕੋਈ ਗੁਰਸਿੱਖ, ਗੁਰੂ ਦੀ ਕਾਰ ਕਮਾਉਂਦਾ, ਗੁਰੂ ਦੀ ਕਾਰ ਤੋਂ ਭਾਵ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਾ, ਗੁਰੂ ਦੇ ਬਚਨਾਂ ਅਨੁਸਾਰ ਚੱਲਦਾ। ਤੇ ਮਹਾਰਾਜ ਜੀ ਕਹਿੰਦੇ ਮਹਿਲ ਪਛਾਣੀਏ, ਫਿਰ ਉਹਦੀ ਮਾਰਗ ਜੀ ਕਹਿੰਦੇ ਉਹਦਾ ਦਰ ਘਰ ਪਾ ਲੈਂਦਾ, ਕਹਿੰਦੇ ਉਹਦੀ ਪ੍ਰਾਪਤੀ ਕਰ ਲੈਂਦਾ, ਗੁਰੂ ਦਾ ਮਹਿਲ, ਗੁਰੂ ਦਾ ਘਰ ਪ੍ਰਾਪਤ ਹੋ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ ਜੀ, ਆਪ ਮਿਲਾਵੈ ਸੱਚ ਤਾਂ ਮਨ ਭਾਵਈ। ਪਰ ਜੇ ਉਹ ਆਪ ਕਿਰਪਾ ਕਰੇ, ਸਤਿਗੁਰੂ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਜੇ ਉਹ ਆਪ ਕਿਰਪਾ ਕਰੇ, ਆਪ ਮਿਲਾਵੈ ਸੱਚ ਤਾਂ ਮਨ ਭਾਵਈ, ਕਹਿੰਦੇ ਤਾਂ ਉਹ ਮਨ ਵਿੱਚ ਵਸਦਾ ਜਦੋਂ ਆਪ ਕਿਰਪਾ ਕਰ ਦਿੰਦਾ ਉਹ, ਤੇ ਫਿਰ ਸੱਚ ਦੇ ਰਾਹੀਂ ਉਹਦਾ ਮੇਲ ਹੁੰਦਾ। ਉੱਥੇ ਬਨੋਟੀਪਣ ਨਹੀਂ ਚੱਲਦਾ, ਵਿਖਾਵਾ ਨਹੀਂ ਚੱਲਦਾ, ਉੱਥੇ ਚਲਾਕੀ ਨਹੀਂ ਚੱਲਦੀ, ਉੱਥੇ ਸਹਿਜ ਅਤੇ ਨੀਵਾਂਪਣ ਚੱਲਦਾ ਉਹਦੇ ਚਰਨਾਂ ਵਿੱਚ। ਉਹਦੇ ਅੱਗੇ ਤਾਂ ਅਸੀਂ ਜ਼ੀਰੋ ਆ, ਮਹਾਰਾਜ ਜੀ ਅੱਗੇ ਥੋੜ੍ਹਾ ਅਸੀਂ ਚਤਰ ਆ ਜਾਂ ਸਿਆਣੇ ਆ ਜਾਂ ਗਿਆਨੀ ਆ ਜਾਂ ਸੂਝਵਾਨ ਆ, ਉਹਦੇ ਤੇ ਨਿਆਣੇ ਆ, ਅਸੀਂ ਬੱਚੇ ਆ, ਉਹਦੇ ਬਾਰਕ ਆ, ਹਮ ਬਾਰਕ ਤੁਮਾਰੇ। ਉਹ ਪਰਮੇਸ਼ਰ ਦੇ ਤਾਂ ਅਸੀਂ ਸਾਰੇ ਜੀਵ ਬੱਚੇ ਆ, ਆਪਸ ਦੇ ਵਿੱਚ ਅਸੀਂ ਵੱਡੇ ਛੋਟੇ ਆ ਭਾਵੇਂ, ਪਰ ਸਤਿਗੁਰ ਦੇ ਸਾਹਮਣੇ ਤਾਂ ਸਾਰੇ ਅਸੀਂ ਬੱਚੇ ਹਾਂ। ਤੇ ਮਹਾਰਾਜ ਜੀ ਬਚਨ ਵੀ ਕਰਦੇ ਹਨ, ਕਹਿੰਦੇ ਆਪ ਮਿਲਾਏ ਸੱਚ ਤਾਂ ਮਨ ਭਾਵਈ। ਕਹਿੰਦੇ ਤਾਂ ਉਹ ਮਨ ਦੇ ਵਿੱਚ ਜਦੋਂ ਆਪ ਕਿਰਪਾ ਕਰ ਦਿੰਦਾ ਹੈ ਤਾਂ ਸੱਚ ਸ਼ੁਭ ਗੁਣ ਹਿਰਦੇ ਵਿੱਚ ਆ ਟਿਕਦੇ ਹਨ। ਚੱਲੇ ਸਦਾ ਰਜਾਏ ਅੰਕ ਸਮਾਵਈ। ਫਿਰ ਰਜਾ ਮੰਨਦਾ ਮਨੁੱਖ। ਜਦੋਂ ਮਨ ਵਿੱਚ ਸੱਚ ਆ ਵਸਦਾ ਨਾ, ਉਹਦੇ ਗੁਣ ਆ ਜਾਂਦੇ ਹਨ, ਔਗਣਾਂ ਦਾ ਨਾਸ ਹੋ ਜਾਂਦਾ ਹੈ, ਔਗਣ ਧੁੱਪ ਜਾਂਦੇ ਹਨ, ਗੁਣ ਆ ਵਸਦੇ ਹਨ। ਤੇ ਮਹਾਰਾਜ ਜੀ ਕਹਿੰਦੇ ਫਿਰ ਚੱਲੇ ਸਦਾ ਰਜਾਏ, ਫਿਰ ਰਜਾ ਵਿੱਚ ਚੱਲ ਸਕਦਾ ਮਨੁੱਖ। ਉਹਨਾਂ ਵਿੱਚ ਰਜਾ 'ਚ ਨਹੀਂ ਅਸੀਂ ਚੱਲ ਸਕਦੇ। ਉਹਨਾਂ ਵਿੱਚ ਅਸੀਂ ਮਨ ਦੀ ਮਰਜ਼ੀ ਨਾਲ ਚੱਲਦੇ ਹਾਂ, ਉਹਨਾਂ ਵਿੱਚ ਅਸੀਂ ਫੁਰਨਿਆਂ ਦੇ ਵਿੱਚ ਡੁੱਬੇ ਰਹਿੰਦੇ ਹਾਂ, ਓਨਾ ਚਿਰ ਚ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ ਹਾਂ। ਜਦੋਂ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਧਾਰਦਾ, ਚੱਲੇ ਸਦਾ ਰਜਾਏ, ਫਿਰ ਗੁਰਮੁਖ ਪਿਆਰਾ ਜਗਿਆਸੂ ਗੁਰਮੁਖ ਜਨ ਭਗਤ ਜਨ ਗੁਰਸਿੱਖ ਉਹਦੇ ਭਉ ਵਿੱਚ ਚੱਲਦਾ, ਫਿਰ ਉਹਦੀ ਰਜਾ ਵਿੱਚ ਚੱਲਦਾ, ਉਹਦੀ ਰਜਾ ਅਨੁਸਾਰ ਜੀਂਦਾ। ਅੰਕ ਸਮਾਈਏ, ਫਿਰ ਉਹ ਹਿਰਦੇ ਵਿੱਚ ਸਮਾ ਜਾਂਦਾ, ਉਹਦੇ ਚਰਨ ਕਮਲ ਹਿਰਦੇ ਵਿੱਚ ਧਾਰਨ ਕਰਦਾ। ਸੱਚਾ ਸਾਹਿਬ ਮਨ ਵਸੈ, ਮਨ ਸੋ ਵਸਿਆ ਮਨ ਸੋਈ। ਮਹਾਰਾਜ ਜੀ ਕਹਿੰਦੇ ਉਹ ਸੱਚਾ ਸਾਹਿਬ ਹੈ ਜਿਹੜਾ ਪਰਮਾਤਮਾ ਹਰੀ ਪ੍ਰਭੂ। ਮਹਾਰਾਜ ਜੀ ਕਹਿੰਦੇ ਉਹ ਵਸ ਜਾਂਦਾ, ਹਿਰਦੇ ਵਿੱਚ ਆਪ ਪ੍ਰਕਾਸ਼ ਹੁੰਦਾ, ਵਸਿਆ ਮਨ ਸੋਈ। ਮਹਾਰਾਜ ਜੀ ਕਹਿੰਦੇ ਜੇ ਉਹ ਕਿਰਪਾ ਕਰੇ, ਜੇ ਉਹ ਮਿਹਰ ਕਰਦੇ, ਖੁਸ਼ੀ ਦੇ ਘਰ ਵਿੱਚ ਆ ਜਾਵੇ, ਮਾ ਵਸਿਆ ਮਨ ਸੋਈ, ਉਹਨਾਂ ਦੇ ਹਿਰਦਿਆਂ ਵਿੱਚ ਉਹ ਵਸ ਜਾਂਦਾ ਹੈ। ਆਪੇ ਦੇ ਵਡਿਆਈ ਦੇ ਤੋਟ ਨਾ ਹੋਈ। ਤੇ ਮਹਾਰਾਜ ਜੀ ਕਹਿੰਦੇ ਵਡਿਆਈ ਉਹਦੇ ਹੱਥ ਵਿੱਚ ਹੈ, ਫਿਰ ਤੋਟ ਨਹੀਂ ਹੁੰਦੀ, ਕਿਉਂਕਿ ਉਹਦੇ ਘਰ ਗੁਣਾਂ ਦੀ ਖਜ਼ਾਨੇ ਭਰੇ ਹੋਏ ਹਨ। ਕਹਿੰਦੇ ਜਦੋਂ ਆਪ ਕਿਰਪਾ ਕਰਦਾ ਹੈ ਨਾ ਕਿਸੇ ਜਗਿਆਸੂ ਤੇ, ਗੁਰਮੁਖ ਤੇ, ਫਿਰ ਆਪ ਹੀ ਉਹ ਵਡਿਆਈਆਂ ਬਖਸ਼ਦਾ ਹੈ। ਫਿਰ ਮਨੁੱਖ ਨੂੰ ਵੀ ਯਕੀਨ ਹੋ ਜਾਂਦਾ ਕਿ ਜੋ ਸੋਭਾ ਹੁੰਦੀ ਹੈ, ਗੁਣ ਹਨ, ਇਹ ਮਾਲਕ ਦੇ ਬਖਸ਼ੇ ਹੋਏ ਗੁਣ ਹਨ। ਫਿਰ ਪਤਾ ਲੱਗ ਜਾਂਦਾ ਕਿ ਇਹ ਵਡਿਆਈਆਂ ਕਰਤੇ ਦੀਆਂ ਹਨ। ਫਿਰ ਉਹ ਐ ਨਹੀਂ ਕਹਿੰਦਾ ਕਿ ਮੇਰਾ ਸਭ ਕੁਛ, ਉਹਨੂੰ ਹੰਕਾਰ ਨਹੀਂ ਜਾਗਦਾ, ਹਉਮੈ ਨਹੀਂ ਜਾਗਦੀ ਕਿ ਮੈਂ ਕਰਦਾ ਵਾਂ, ਮੇਰੇ ਵਰਗਾ ਕੌਣ ਹੈ। ਇਹ ਚੀਜ਼ ਜਿਹੜੀ ਉਹ ਖਤਮ ਕਰ ਦਿੰਦਾ ਹੈ। ਫਿਰ ਐ ਕਹਿੰਦਾ ਕਿ ਉਹ ਸੱਚੇ ਦੀਆਂ ਭਾਈ ਵਡਿਆਈਆਂ ਨੂੰ ਸਭ ਕੁਛ ਕਰ ਸਕਦਾ, ਆਪੇ ਦੇ ਵਡਿਆਈਆਂ ਤੋਟ ਨਾ ਹੋਈ। ਕਹਿੰਦੇ ਉਹਦੇ ਘਰ ਖਤਮ ਨਹੀਂ ਹੁੰਦੀਆਂ ਵਡਿਆਈਆਂ, ਗੁਣ ਖਤਮ ਨਹੀਂ ਹੁੰਦੇ। ਫਿਰ ਉਹ ਗੁਰਮੁਖ ਦੀ ਝੋਲੀ ਵਿੱਚ, ਗੁਰਮੁਖ ਦੀ ਜਗਿਆਸੂ ਦੀ ਝੋਲੀ ਵਿੱਚ ਸ਼ੁਭ ਗੁਣ ਰੂਪ ਵਡਿਆਈਆਂ ਪਾਈ ਜਾਂਦਾ। ਇਹ ਖਜ਼ਾਨਾ ਜਿਹੜਾ ਖਤਮ ਨਹੀਂ ਹੁੰਦਾ, ਉਹ ਮਾਲਕ ਦੇ ਘਰ ਦਰ ਵਿੱਚ ਕੋਈ ਥੋੜ ਨਹੀਂ ਹੈ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ। ਫਿਰ ਉਹ ਚਾਕਰੀ ਜਿਹੜੀ ਹੈ ਖਤਮ ਹੋ ਜਾਂਦੀ ਹੈ। ਜਿਹੜੀ ਚਾਕਰੀ ਅਸੀਂ ਕਰਦੇ ਨੇ, ਕਦੀ ਕਿਸੇ ਦੀ, ਕਦੀ ਕਿਸੇ ਦੀ ਚਾਕਰੀ ਕਰਦੇ ਹਾਂ ਕਿ ਸਾਡਾ ਕੰਮ ਹੋ ਜਾਵੇ।
ਕਿਸੇ ਦੇ ਮਗਰ ਤਰਲੇ ਕਰਦੇ ਹਾਂ, ਕਦੀ ਕਿਸੇ ਦੇ ਤਰਲੇ ਕਰਦੇ ਹਾਂ, ਹੱਥ ਜੋੜਦੇ ਹਾਂ, ਫਿਰ ਇਹ ਖਤਮ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਅੱਬੇ ਤੱਬੇ ਕੀ ਚਾਕਰੀ ਕਰਨ ਦੀ ਫਿਰ ਲੋੜ ਨਹੀਂ ਪੈਂਦੀ, ਕਿਉਂ ਦਰਗਹਿ ਪਾਵੈ। ਕਹਿੰਦੇ ਜਿਹੜੇ ਲੋਕਾਂ ਦੀ ਚਾਕਰੀ ਕਰਦੇ ਹਨ, ਸੰਸਾਰ ਦੀ ਚਾਕਰੀ ਕਰਦੇ ਹਨ, ਸੰਸਾਰ ਮਗਰ ਦੌੜਦੇ ਹਨ, ਫਿਰ ਉਸ ਗੁਰੂ ਦੇ ਸਿੱਖ ਨਹੀਂ ਬਣ ਸਕਦੇ। ਮਹਾਰਾਜ ਜੀ ਕਹਿੰਦੇ ਉਹ ਸੱਚਾ ਸਿੱਖ ਨਹੀਂ ਜਿਹੜਾ ਦੂਜਿਆਂ ਮਗਰ ਭੱਜੇ, ਜਿਹੜਾ ਗੁਰੂ ਨੂੰ ਛੱਡ ਕੇ, ਗੁਰੂ ਤੇ ਵਿਸ਼ਵਾਸ ਤੋੜ ਕੇ, ਗੁਰੂ ਦੀ ਵਡਿਆਈ ਛੱਡ ਕੇ ਦੂਜਿਆਂ ਮਗਰ ਜਾ ਕੇ ਹੱਥ ਕਰੇ, ਉਹ ਸਿੱਖ ਥੋੜਾ, ਉਹ ਭਗਤ ਨਹੀਂ ਹੋ ਸਕਦਾ, ਉਹ ਸਿੱਖ ਨਹੀਂ ਹੋ ਸਕਦਾ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ, ਕਹਿੰਦੇ ਫਿਰ ਪ੍ਰਾਪਤੀ ਨਹੀਂ ਕਰ ਸਕਦਾ। ਪੱਥਰ ਕੀ ਬੇੜੀ ਜੇ ਚੜੇ ਭਾਰ, ਭਾਰ ਨਾਲ ਡੁਬਾਵੈ। ਮਹਾਰਾਜ ਜੀ ਫਿਰ ਉਦਾਹਰਨ ਦੇ ਰਹੇ ਹਨ ਸਾਡੇ ਵਾਸਤੇ। ਕਹਿੰਦੇ ਭਾਈ ਫਿਰ ਤਾਂ ਉਹ ਕੰਮ ਹੈ, ਪੱਥਰ ਦੀ ਬੇੜੀ ਵਿੱਚ ਜੇ ਪੈਰ ਧਰਾਂਗੇ ਡੁੱਬਣਾ ਹੀ ਹੈ ਅਸੀਂ। ਜੇ ਪੱਥਰ ਦੀ ਬੇੜੀ ਵਿੱਚ ਕੋਈ ਕਾਲ ਚੜ੍ਹ ਕੇ ਕਹੇ ਕਿ ਮੈਂ ਸਮੁੰਦਰ ਪਾਰ ਕਰ ਜਾਵਾਂ, ਸਾਗਰ ਤੋਂ ਪਾਰ ਹੋ ਜਾਵਾਂ, ਸਤਿਗੁਰੂ ਜੀ ਕਹਿੰਦੇ ਫਿਰ ਨਹੀਂ। ਪੱਥਰ ਕੀ ਬੇੜੀ ਜੇ ਚੜੇ ਭਾਰ ਨਾਲ ਡੁਬਾਵੇ, ਕਹਿੰਦੇ ਉਹ ਭਾਰ ਦੇ ਨਾਲ ਨਾਲ ਹੀ ਡੁੱਬ ਜਾਣੀ ਹੈ। ਇਸੇ ਤਰ੍ਹਾਂ ਮਨਮੁਖ ਦੀ ਬੇੜੀ ਸੰਸਾਰ ਵਿੱਚ ਹੀ ਮਹਾਰਾਜ ਜੀ ਕਹਿੰਦੇ ਡੁੱਬ ਜਾਂਦੀ ਹੈ। ਆਪਣਾ ਮਨ ਵੇਚੀਐ ਸਿਰ ਦੀਜੈ ਨਾਲੇ। ਤੇ ਮਹਾਰਾਜ ਜੀ ਫਿਰ ਸਾਨੂੰ ਜਾਚ ਦੱਸਦੇ ਹਨ, ਕਹਿੰਦੇ ਭਾਈ ਆਪਣਾ ਮਨ ਵੇਚੀਐ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਇੱਥੇ ਉਦਾਹਰਨ ਆਪਣੇ ਆਪ ਪੈਦਾ ਹੋ ਗਈ। ਮਹਾਰਾਜ ਜੀ ਕਹਿੰਦੇ ਜਦੋਂ ਮਨ ਵੇਚਦਾ ਨਾ ਗੁਰਸਿੱਖ ਉਹਦੇ ਚਰਨਾਂ ਵਿੱਚ, ਫਿਰ ਸਾਰੀਆਂ ਖੁਸ਼ੀਆਂ ਲੈ ਲੈਂਦਾ, ਸੱਚਾ ਨਾਮ ਧਨ ਨੂੰ ਮਿਲ ਜਾਂਦਾ, ਉਹਦੇ ਕਾਰਜ ਜਿਹੜੇ ਹਨ ਨਾ ਸੰਸਾਰ ਵਿੱਚ ਆਉਣ ਦੇ ਉਹ ਪੂਰੇ ਹੋ ਜਾਂਦੇ ਨੇ। ਆਪਣਾ ਮਨ ਵੇਚੀਐ ਸਿਰ ਦੀਜੇ ਨਾਲ, ਕਹਿੰਦੇ ਮਨ ਉਹਦੇ ਚਰਨਾਂ ਵਿੱਚ ਰੱਖ ਦਈਏ, ਸਿਰ ਬਿੰਦ ਬਿੰਦ ਕਰਕੇ ਵੇਚ ਦਈਏ ਉਹਨੂੰ। ਉਹਦੇ ਚਰਨਾਂ ਵਿੱਚ ਜੇ ਮਨ ਹੀ ਨਹੀਂ ਸਰੀਰ ਵੀ ਅਰਪਣ ਕਰ ਦਈਏ। ਮਹਾਰਾਜ ਜੀ ਜਿਵੇਂ ਬਚਨ ਕਰਦੇ ਹਨ, ਬਿੰਦ ਬਿੰਦ ਕੱਟ ਕੇ ਤੇਰੇ ਚਰਨਾਂ ਵਿੱਚ ਰੱਖਦਾ। ਇੱਥੇ ਵੀ ਮਹਾਰਾਜ ਜੀ ਕਹਿੰਦੇ ਬਿੰਦ ਬਿੰਦ ਉਹਦੇ ਚਰਨਾਂ ਵਿੱਚ ਰੱਖ ਦਈਏ। ਅਬ ਕਹਿੰਦੇ ਮਨ ਉਹਦੇ ਚਰਨਾਂ ਵਿੱਚ ਰੱਖ ਦਈਏ, ਮਨ ਫੁਰਨਿਆਂ ਤੋਂ ਰਹਿਤ ਕਰਕੇ ਟਿਕਾ ਦਈਏ, ਉੱਥੇ ਨਾਲ ਸਿਰ ਵੀ ਉਹਦੇ ਚਰਨਾਂ ਵਿੱਚ ਰੱਖ ਦਈਏ ਕਿ ਮਨ ਤਨ ਧਨ ਸਭ ਕੁਛ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਕਹਿੰਦੇ ਫਿਰ ਇਹ ਅਵਸਥਾ ਬਣਦੀ ਹੈ। ਮਹਾਰਾਜ ਜੀ ਕਹਿੰਦੇ ਫਿਰ ਗੁਰਮੁਖ ਕਹਿੰਦਾ ਕਿ ਤੇਰਾ ਦਿੱਤਾ ਹੀ ਖਾਂਦੇ ਹਾਂ, ਤੇਰਾ ਦਿੱਤਾ ਹੀ ਪਹਿਨਦੇ ਹਾਂ, ਤੇਰੇ ਦਿੱਤੇ ਸਵਾਸ ਵਰਤਦੇ ਹਾਂ, ਤੇਰਾ ਦਿੱਤਾ ਹੀ ਇਹ ਸਰੀਰ ਹੈ, ਤੇਰੇ ਹੀ ਦਿੱਤੀ ਧਨ ਦੌਲਤ ਵਰਤ ਰਿਹਾ, ਸਭ ਕੁਛ ਤੇਰਾ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ। ਫਿਰ ਇਹ ਨਹੀਂ ਕਹਿੰਦੇ ਉਹ ਮਨੁੱਖ ਇਹ ਨਹੀਂ ਕਹਿੰਦਾ ਕਿ ਸੇਵਾ ਕਰਕੇ ਮੈਂ ਕੀਤੀ, ਕੋਈ ਨਹੀਂ ਕਹਿੰਦਾ ਕਿ ਇੰਨੇ ਪਾਠ ਮੈਂ ਕੀਤੇ, ਉਹ ਨਹੀਂ ਕਹਿੰਦਾ ਕਿ ਇਹ ਸਭ ਕੁਛ ਮੈਂ ਕੀਤਾ। ਉੱਥੇ ਅਸੀਂ ਖਤਮ ਕਰ ਦਿੰਦੇ ਹਾਂ ਨਾ, ਸੇਵਾ ਤਾਂ ਕਰਦੇ ਹਾਂ, ਤੇ ਚਰਨਾਂ ਵਿੱਚ ਕੋਈ ਦਮੜੀ ਰੱਖ ਦਈਏ, ਕਹਿੰਦੇ ਨੇ ਕਿ ਮੈਂ ਦਿੱਤਾ। ਜੇ 50 ਰੁਪਈਏ, 100 ਰੁਪਇਆ, 2000, ਲੱਖ ਰੁਪਇਆ ਚੜ੍ਹਾਤਾ ਤੇ ਉੱਥੇ ਹੀ ਕਹਿ ਦੇਣ ਕਿ ਮੈਂ ਦਿੱਤਾ ਯਾਰ, ਮੇਰਾ ਨਾਮ ਬੋਲੋ ਫਟਾਫਟ। ਜੇ ਨਾ ਕੋਈ ਕਈ ਵਾਰੀ ਭੁੱਲ ਵੀ ਜਾਂਦਾ, ਅਸੀਂ ਵੀ ਆਮ ਹੀ ਆਦਮੀ ਹਾਂ, ਅਸੀਂ ਵੀ ਪਿਆਰੇ ਦੇ ਸਿੱਖ ਹਾਂ, ਕੋਈ ਮਨੁੱਖ ਹੀ ਹਾਂ, ਭੁੱਲ ਸਕਦੇ ਹਾਂ ਅਸੀਂ। ਫਿਰ ਉੱਥੇ ਆਪਾਂ ਨੂੰ ਵਹਿਮ ਪੈਦਾ ਹੋ ਜਾਂਦਾ ਯਾਰ ਬਾਬਾ ਜੀ ਨੇ, ਗ੍ਰੰਥੀ ਨੇ, ਪਾਠੀ ਨੇ ਜਾਂ ਕਿਸੇ ਨੇ ਨਾਂ ਨਹੀਂ ਬੋਲਿਆ, ਅਰਦਾਸ ਕਿਉਂ ਨਹੀਂ ਬੋਲਿਆ, ਬੋਲਣਾ ਚਾਹੀਦਾ ਸੀ। ਪਰ ਅਸੀਂ ਭੁੱਲ ਜਾਂਦੇ ਹਾਂ। ਜਿਸ ਵੇਲੇ ਘਰੋਂ ਤੁਰਦੇ ਹਾਂ, ਉਹ ਤਾਂ ਉੱਥੋਂ ਹੀ ਦੇਖਦਾ ਕਿ ਆ ਰਿਹਾ ਗੁਰਸਿੱਖ। ਜਦੋਂ ਬੂਹੇ ਤੇ ਆਉਂਦੇ ਆ ਨਾ, ਦਰਵਾਜ਼ੇ ਤੇ, ਉਦੋਂ ਹੀ ਪਛਾਣ ਲੈਂਦਾ ਆਪਣੀ ਬਿਰਤੀ ਨੂੰ, ਆਪਣੇ ਮਨ ਨੂੰ ਪੜ੍ਹ ਲੈਂਦਾ ਉਹ। ਤੇ ਪਰ ਆਪਾਂ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਹ ਨਹੀਂ ਨਾ ਮੰਨਦੇ, ਆਪਾਂ ਕਿਤਾਬ ਮੰਨਦੇ ਹਾਂ। ਉਸ ਵੇਲੇ ਫਿਰ ਸਵਾਲ ਕਰ ਦਿੰਦੇ ਹਾਂ ਕਿ ਸਾਡੀ ਇਹ ਮਨਸਾ ਪੂਰੀ ਨਹੀਂ ਹੋਈ, ਕਿਉਂਕਿ ਆਪਾਂ ਗੁਰੂ ਮੰਨ ਕੇ, ਦਸਾਂ ਪਾਤਸ਼ਾਹ ਸ਼ਬਦ ਗੁਰੂ ਮੰਨ ਕੇ ਉਹਦੇ ਚਰਨਾਂ ਵਿੱਚ ਬੇਨਤੀ ਕਰੀਏ ਜੇ, ਉਹ ਕਿਤੇ ਜਵਾਬ ਥੋੜ੍ਹਾ ਦੇਵੇਗਾ। ਪਰ ਸਾਡੇ ਮਨ ਦੇ ਵਿੱਚ ਉੱਥੇ ਸਵਾਲ ਪੈਦਾ ਹੋ ਜਾਂਦਾ, ਯਾਰ ਸਾਡਾ ਨਾਂ ਨਹੀਂ ਬੋਲਿਆ। ਪਰ ਉਸ ਵੇਲੇ ਮਨ ਜਿਹੜਾ ਭਾਵੇਂ ਮਨ ਬੋਲਦੇ ਨਾ ਜੇ ਗ੍ਰੰਥੀ ਦਾ, ਫਿਰ ਵੀ ਅਰਦਾਸ ਹੋ ਜਾਂਦੀ ਹੈ। ਕਈ ਵਾਰੀ ਚਲੋ ਭੁੱਲ ਜਾਂਦੇ ਹਾਂ। ਇਹ ਬੇਨਤੀ ਹੈ ਵੀ ਕੋਈ ਵੀ, ਵੈਸੇ ਤਾਂ ਇੱਥੋਂ ਚਲੋ ਸਵਾਲ ਪੈਦਾ ਹੋ ਜਾਂਦਾ, ਦੱਸ ਦਈਏ ਸਾਰੀਆਂ ਸੰਗਤਾਂ ਨੂੰ ਬੇਨਤੀ, ਜਦੋਂ ਅਰਦਾਸ ਕਰਾਣੀ ਹੈ ਪਹਿਲੋਂ ਹੀ ਨਾਂ ਲਿਖ ਕੇ ਲੈ ਕੇ ਆਇਆ ਕਰੋ ਘਰੋਂ ਹੀ, ਕਿਉਂਕਿ ਮਨ ਚੰਚਲ ਹੈ, ਮਨ ਗੈਰ ਹਾਜ਼ਰ ਹੋ ਜਾਂਦਾ ਅਰਦਾਸ। ਜਦੋਂ ਆਣ ਕੇ ਕੰਨ 'ਚ ਅਸੀਂ ਫੂਕ ਮਾਰਦੇ ਨਾ, ਬਾਬਾ ਜੀ ਆਹ ਨਾਮ ਹੈ, ਅਰਦਾਸ ਕਰ ਦਿਓ, ਨਾਮ ਹੀ ਪੂਰਾ ਨਹੀਂ ਆਪਾਂ ਦੱਸਦੇ ਕਈ ਵਾਰੀ, ਤੇ ਇਹ ਵੀ ਕਾਰਨ ਵੀ ਨਹੀਂ ਦੱਸਦੇ ਕਾਹਦੀ ਅਰਦਾਸ ਹੈ, ਇਕੱਲਾ ਨਾਂ ਪੜ੍ਹਦੇ ਨੇ, ਮਨ ਜਿਹੜਾ ਉੱਧਰ ਚੱਲ ਜਾਂਦਾ, ਮਿੰਟਾਂ ਵਿੱਚ ਮਨ ਗੈਰ ਹਾਜ਼ਰ ਹੋ ਜਾਂਦਾ ਅਰਦਾਸ 'ਚ। ਤੇ ਜਦੋਂ ਗੈਰ ਹਾਜ਼ਰ ਹੋ ਗਿਆ, ਫਿਰ ਉਹ ਅਰਦਾਸ ਕਾਹਦੀ ਰਹੀ? ਫਿਰ ਅਰਦਾਸ ਤੇ ਨਹੀਂ ਹੈ ਉਹ। ਜੇ ਮਨ ਸਾਡਾ ਗੈਰ ਹਾਜ਼ਰ ਹੋ ਗਿਆ ਤੇ ਪਿਆਰਿਓ, ਉਸ ਵੇਲੇ ਮਨ ਬਿਰਤੀ ਜਿਹੜਾ ਮਨ ਦਿਮਾਗ ਹੈ ਗੁਰੂ ਚਰਨਾਂ ਵਿੱਚ ਹੁੰਦਾ ਅਰਦਾਸ ਵਿੱਚ। ਜਦੋਂ ਆਣ ਕੇ ਅਸੀਂ ਹਿਲਾ ਦਿੰਦੇ ਹਾਂ ਨਾ, ਹਲੂਣਾ ਮਾਰ ਦਿੰਦੇ ਹਾਂ ਕੰਨ ਦੇ ਵਿੱਚ, ਤੇ ਉਹ ਅਰਦਾਸ ਤੋਂ ਬਿਰਤੀ ਟੁੱਟ ਕੇ ਤੁਹਾਡੇ ਨਾਮ ਵਿੱਚ ਜੁੜ ਜਾਂਦੀ ਹੈ। ਉੱਥੇ ਤੁਹਾਨੂੰ ਉਹ ਗੁਨਾਹ ਭੁਗਤ, ਉਹਦੀ ਸਜ਼ਾ ਮਿਲੇਗੀ, ਭੁਗਤਣੀ ਪਏਗੀ, ਕਿਉਂਕਿ ਅਰਦਾਸ ਵਿੱਚ ਨਾ ਬੋਲਿਆ ਕਰੋ। ਜੇ ਆਉਣਾ ਵੀ ਇਹ ਪਰਚੀ ਤੇ ਲਿਖ ਕੇ ਲੈ ਕੇ ਆਇਆ ਕਰੋ ਕਾਹਦੀ ਅਰਦਾਸ ਹੈ, ਕੀ ਨਾਂ ਹੈ, ਉਹ ਫੜਾ ਦਿਆ ਕਰੋ, ਪਹਿਲੋਂ ਫੜਾਇਆ ਕਰੋ ਅਰਦਾਸ ਸ਼ੁਰੂ ਹੋਣ ਤੋਂ। ਇਹ ਬੇਨਤੀ ਹੈ ਖਾਸ ਕਰਕੇ ਬੀਬੀਆਂ ਨੂੰ, ਕਿਉਂਕਿ ਬੀਬੀਆਂ ਜ਼ਿਆਦਾ ਕਰਦੀਆਂ ਬਹੁਤਾ। ਤੇ ਜਾਂ ਤੇ ਸ਼ਾਮ ਨੂੰ ਪਹਿਲੋਂ ਲਿਖ ਕੇ ਦੇ ਕੇ ਜਾਇਆ ਕਰੋ, ਤੇ ਜਾਂ ਫਿਰ ਉਹ ਪਹਿਲੋਂ ਅਰਦਾਸ ਸ਼ੁਰੂ ਹੋਣ ਵੇਲੇ ਫੜਾ ਦਿਆ ਕਰੋ ਹੱਥ ਵਿੱਚ। ਤੇ ਵੈਸੇ ਤਾਂ ਨਾਂ ਦੀ ਕੋਈ ਲੋੜ ਨਹੀਂ ਹੈ। ਜੇ ਗੁਰਸਿੱਖ ਦੀ ਬਿਰਤੀ ਉਹਦੇ ਚਰਨਾਂ ਵਿੱਚ ਜੁੜੀ ਆ, ਉਹ ਨਾਂ ਨਹੀਂ ਬੁਲਾਉਂਦਾ, ਕਿਉਂਕਿ ਸਾਨੂੰ ਤਾਂ ਡਰ ਲੱਗਦਾ ਨਾਂ ਬੋਲਣ ਲੱਗਿਆਂ। ਕਈ ਵਾਰੀ ਘਰ ਦੇ ਕਹਿ ਦਿੰਦੇ ਅਰਦਾਸ ਕਰ ਦਿਓ ਬੱਚਿਆਂ ਦੀ, ਤੇ ਸਾਡੇ ਹੱਥ ਕੰਬਣ, ਜੀਭਾ ਕੰਬਣ ਲੱਗ ਜਾਂਦੀ ਕਿ ਅਸੀਂ ਕਿਸ ਮੂੰਹ ਦੇ ਨਾਲ ਨਾਮ ਬੋਲੀਏ। ਉਹਦੀਆਂ ਦਿੱਤੀਆਂ ਤਾਕਤਾਂ, ਉਹਦੇ ਦਿੱਤੇ ਸਾਰਾ ਕੁਝ ਮਹਾਰਾਜ ਨੇ ਬਖਸ਼ਿਆ, ਫਿਰ ਉਹਦੇ ਅੱਗੇ ਕੀ ਕਹੀਏ? ਅਸੀਂ ਇੰਨੇ ਜੋਗੇ ਹੈ ਨਹੀਂ ਨਾਮ ਬੋਲ ਦਈਏ ਉਹਦੇ ਅੱਗੇ। ਫਿਰ ਉੱਥੇ ਕਈ ਵਾਰੀ ਨਾਂ ਨਹੀਂ ਬੋਲਿਆ ਜਾਂਦਾ ਸਾਡੇ ਤੋਂ, ਆਪਣਾ ਨਾਂ ਨਹੀਂ ਬੋਲਿਆ। ਹਜੇ ਅਸੀਂ ਤੁਹਾਡੇ ਨਾਂ ਬੋਲ ਕੇ ਅਰਦਾਸ ਕਰਦੇ ਹਾਂ, ਪਰ ਆਪਣਾ ਨਾਮ ਬੋਲਣ ਲੱਗਿਆ ਸ਼ਰਮ ਆਉਂਦੀ ਮਹਾਰਾਜ ਕੋਲੋਂ।
ਉਹ ਪਰਮਾਤਮਾ ਕੋਲ ਸ਼ਰਮ ਆਉਂਦੀ ਕਿ ਇੰਨੇ ਉਹਨੇ ਸਭ ਕੁਝ ਦਿੱਤਾ, ਫਿਰ ਅੱਜ ਕੀ ਮੰਗੀਏ ਉਹਦੇ ਤੋਂ, ਕਾਹਦੇ ਵਾਸਤੇ ਮੰਗੀਏ? ਤੇ ਬਹੁਤਾ ਲੰਮਾ ਸਮਾਂ ਅਸੀਂ ਆਪਣੀ ਅਰਦਾਸ ਹੀ ਨਹੀਂ ਕਰਦੇ, ਕਿਉਂਕਿ ਉਹ ਆਪਣੇ ਆਪ ਹੀ ਜੋ ਕਰਦਾ ਸਭ ਕੁਝ ਕਰਦਾ। ਤੇ ਜੇ ਅਸੀਂ ਕਰਾਣੀ ਹੈ ਪਹਿਲੋਂ ਨਾਂ ਲਿਖ ਕੇ ਲੈ ਕੇ ਆਈਏ, ਇਹ ਬੇਨਤੀ ਚੇਤੇ ਰੱਖੀਏ, ਘਰੋਂ ਹੀ ਨਾਂ ਲਿਖ ਲਿਆਈਏ ਜਾਂ ਪਹਿਲੋਂ ਸ਼ਾਮ ਨੂੰ ਦੱਸ ਜਾਈਏ, ਵਿੱਚ ਨਾ ਬਿਰਤੀ ਤੋੜਿਆ ਕਰੋ। ਜਦੋਂ ਇੱਕ ਵਾਰੀ ਬਿਰਤੀ ਉਖੜਦੀ ਹੈ ਫਿਰ ਅਰਦਾਸ ਭੁੱਲ ਜਾਂਦੀ ਹੈ, ਕਿਉਂਕਿ ਜੇ ਮਨ ਹੀ ਉੱਥੇ ਗੈਰ ਹਾਜ਼ਰ ਹੋ ਗਿਆ ਫਿਰ ਅਰਦਾਸ ਆਟੋਮੈਟਿਕ ਪਾਠ ਵੀ ਭੁੱਲਦਾ ਆਪਾਂ ਨੂੰ। ਜਦੋਂ ਬਹਿੰਦੇ ਆ ਨਾ ਕਈ ਵਾਰੀ, ਆਪ ਤੁਹਾਨੂੰ ਪਤਾ ਸਾਰਿਆਂ ਨੂੰ, ਪਾਠ ਕਰਦੇ ਕਰਦੇ ਮਨ ਦੌੜ ਜਾਂਦਾ, ਤੇ ਸਾਨੂੰ ਜ਼ਬਾਨੀ ਕੰਠ ਵੀ ਹੋਵੇ ਤੇ ਉਹ ਪਾਠ ਭੁੱਲ ਜਾਏਗਾ। ਜ਼ਬਾਨੀ ਕੰਠ ਨਾ ਬਾਣੀ, ਫਿਰ ਵੀ ਸਾਨੂੰ ਪਤਾ ਨਹੀਂ ਲੱਗੇਗਾ ਅਸੀਂ ਕਿੱਥੇ ਬਾਣੀ ਦੀ ਕਿਹੜੀ ਤੁਕ ਤੇ ਪਹੁੰਚ ਗਏ ਹਾਂ, ਕਿਉਂਕਿ ਉੱਥੇ ਮਨ ਗੈਰ ਹਾਜ਼ਰ ਹੁੰਦਾ ਹੈ, ਇਹ ਧਿਆਨ ਰੱਖਿਓ। ਤੇ ਜੇ ਮਨ ਹਾਜ਼ਰ ਹੋਏਗਾ ਬਾਣੀ ਆਟੋਮੈਟਿਕ ਆਨੰਦ ਦੇਵੇਗੀ, ਮਨ ਹਾਜ਼ਰ ਹੋਣਾ ਚਾਹੀਦਾ। ਇਹ ਬੇਨਤੀ ਕੀਤੀ ਹੈ ਪਾਤਸ਼ਾਹ ਜੀ ਵੀ ਇੱਥੇ ਕਹਿ ਰਹੇ, ਕਹਿੰਦੇ ਜੇ ਪੱਥਰ ਦੀ ਬੇੜੀ ਦੇ ਵਿੱਚ ਪੈਰ ਰੱਖਾਂਗੇ ਤੇ ਉਹ ਸੰਸਾਰ ਤੋਂ ਡੋਬ ਦੇਗੀ ਸਾਨੂੰ। ਮਨਮੁਖ ਜਿਹੜਾ ਉਹ ਪੱਥਰ ਦੀ ਬੇੜੀ ਵਿੱਚ ਪੈਰ ਰੱਖਦਾ। ਆਪਣਾ ਮਨ ਵੇਚੀਏ ਸਿਰ ਦੀਜੇ ਨਾਲੇ, ਕਹਿੰਦੇ ਆਪਣਾ ਮਨ ਗੁਰੂ ਅੱਗੇ ਵੇਚ ਦਈਏ, ਸਿਰ ਉਹਦੇ ਚਰਨਾਂ ਅੱਗੇ ਰੱਖ ਦਈਏ, ਉਹਨੂੰ ਅਰਪਣ ਕਰ ਦਈਏ। ਗੁਰਮੁਖ ਵਸਤ ਪਛਾਣੀਏ ਆਪਣਾ ਘਰ ਭਾਲੇ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਜਿਹੜੇ ਨੇ ਵਸਤੂ ਨੂੰ ਪਛਾਣ ਲੈਂਦੇ ਹਨ, ਉਹ ਆਪਣੇ ਘਰ ਵਿੱਚ ਹੀ ਲੱਭ ਲੈਂਦੇ ਹਨ। ਉਹਨਾਂ ਨੂੰ ਦੌੜ ਭੱਜ ਨਹੀਂ ਹੁੰਦੀ ਕਿ ਬਾਹਰੋਂ ਤੀਰਥਾਂ ਤੇ ਜਾ ਕੇ ਲੱਭ ਲਈਏ, ਦਰਿਆਵਾਂ ਦੇ ਕੰਢੇ ਬੈਠ ਜਾਈਏ, ਸੜਕਾਂ ਤੇ ਤੁਰੇ ਫਿਰੀਏ, ਜੰਗਲਾਂ 'ਚ ਤੁਰੇ ਫਿਰੀਏ। ਗੁਰਮੁਖ ਦੀ ਇਹ ਬਾਹਰਲੀ ਦੌੜ ਭੱਜ ਲਹਿ ਜਾਂਦੀ ਹੈ। ਉਹਨੂੰ ਪਤਾ ਲੱਗ ਜਾਂਦਾ ਕਿ ਉਹ ਤਾਂ ਮਾਲਕ ਪਿਆਰਾ ਅੰਦਰ ਹੀ ਬੈਠਾ, ਅੰਦਰੋਂ ਹੀ ਲੱਭ ਲਈਏ। ਉਹ ਅੰਦਰੋਂ ਖੋਜ ਕਰਦੇ ਹਨ, ਹਿਰਦੇ ਵਿੱਚੋਂ ਖੋਜ ਕਰਦੇ ਹਨ, ਉਹਦੀ ਮਨ ਵਿੱਚੋਂ ਖੋਜ ਕਰਦੇ ਹਨ। ਗੁਰਮੁਖ ਵਸਤ ਪਛਾਣੀਐ, ਕਹਿੰਦੇ ਉਹਨਾਂ ਨੂੰ ਪਛਾਣ ਹੋ ਜਾਂਦੀ ਹੈ ਵਸਤੂ ਦੀ, ਆਪਣਾ ਘਰ ਭਾਲੇ। ਮਹਾਰਾਜ ਜੀ ਕਹਿੰਦੇ ਆਪਣੇ ਘਰ ਵਿੱਚੋਂ ਹੀ ਉਹਨੂੰ ਭਾਲਦੇ ਹਨ, ਢੂੰਡਦੇ ਹਨ, ਲੱਭਦੇ ਹਨ। ਜੰਮਣ ਮਰਨਾ ਆਖੀਏ ਤਿਨ ਕਰਤੇ ਕੀਆ। ਕਹਿੰਦੇ ਆਮ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਭਾਈ ਜੰਮਣ ਮਰਨਾ ਅਸੀਂ ਕਹਿੰਦੇ ਕਿ ਯਾਰ ਜੰਮਣ ਮਰਨਾ ਹੈ। ਆਪਾਂ ਕਹਿ ਦਿੰਦੇ ਜੰਮਣ ਸੰਸਾਰ ਵਿੱਚ ਜੰਮਣ ਮਰਨਾ ਬਣਿਆ, ਪਰ ਸੋਚੀਏ ਕਿਹਨੇ ਬਣਾਇਆ, ਤਿਨ ਕਰਤੇ ਕੀਆ। ਕਹਿੰਦੇ ਸਭ ਕੁਝ ਕਰਤੇ ਦਾ ਕੀਤਾ ਵਰਤਦਾ, ਇਹ ਕਰਤਾ ਸਭ ਕੁਝ ਕਰਦਾ, ਜਨਮ ਦੇਣ ਵਾਲਾ ਵੀ ਉਹ ਕਰਤਾ ਹੈ ਤੇ ਉਹ ਲਿਜਾਣ ਵਾਲਾ ਵੀ ਉਹ ਕਰਤਾ ਹੈ। ਜਦੋਂ ਸਾਡੇ ਸਾਹ ਪੂਰੇ ਹੋ ਗਏ ਉਹਨੇ ਲੈ ਵੀ ਜਾਣਾ। ਜੰਮਣ ਮਰਨਾ ਬਣਿਆ ਹੋਇਆ ਹੈ ਸ੍ਰਿਸ਼ਟੀ ਦੀ ਕਾਰ ਹੈ, ਤੇ ਮਹਾਰਾਜ ਜੀ ਦੇ ਹੁਕਮ ਵਿੱਚ ਹੱਥ ਵਿੱਚ ਹੈ। ਕਰਤੇ ਕੀਆ, ਕਰਤੇ ਨੇ ਸਭ ਕੁਝ ਬਣਾਇਆ। ਆਪ ਗਵਾਇਆ ਮਰ ਰਹੈ ਫਿਰ ਮਰਨ ਨਾ ਥੀਆ।
ਕਹਿੰਦੇ ਇੱਕ ਵਾਰੀ ਮਾਰ ਲਓ। ਮਹਾਰਾਜ ਜੀ ਕਹਿੰਦੇ ਆਪ ਆਪੇ ਨੂੰ ਗਵਾ ਲਈਏ, ਆਪਾ ਛੱਡ ਦਈਏ, ਹਉਮੈ ਛੱਡ ਦਈਏ, ਆਪਾ ਮੇਰੀ ਮੇਰੀ ਛੱਡ ਦਈਏ, ਮਰ ਜਾਈਏ, ਮਨ ਉਹਦੇ ਚਰਨਾਂ ਵਿੱਚ ਮਾਰ ਲਈਏ, ਮਰ ਰਹੈ। ਜਿਹੜੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਮਰ ਜਾਂਦੇ ਹਨ, ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਨੂੰ ਮਰਨ ਦੀ ਲੋੜ ਨਹੀਂ ਪੈਂਦੀ, ਫਿਰ ਮਰਨ ਨਾ ਥੀਆ, ਵਾਰ-ਵਾਰ ਉਹਨਾਂ ਦਾ ਮਰਨ ਨਹੀਂ ਹੁੰਦਾ। ਇੱਕ ਵਾਰੀ ਮਨ ਮਾਰ ਕੇ ਉਹਦੇ ਚਰਨਾਂ ਵਿੱਚ ਰੱਖ ਦਿੰਦੇ ਹਨ। ਸਾਈ ਕਾਰ ਕਮਾਵਣੀ ਧੁਰ ਕੀ ਫਰਮਾਈ। ਮਹਾਰਾਜ ਜੀ ਕਹਿੰਦੇ ਜਿਹੜੀ ਕਾਰ ਪਰਮੇਸ਼ਰ ਨੇ ਲਿਖ ਕੇ ਭੇਜੀ ਹੈ ਨਾ ਸਾਡੇ ਮੱਥੇ ਤੇ, ਉਹੀ ਸ੍ਰਿਸ਼ਟੀ ਵਿੱਚ ਅਸੀਂ ਕਮਾਉਂਦੇ ਹਾਂ, ਅਸੀਂ ਆਪਣੇ ਆਪ ਕੁਝ ਨਹੀਂ ਕਰ ਸਕਦੇ। ਸਾਈ ਕਾਰ ਕਮਾਵਣੀ ਧੁਰ ਕੀ ਫਰਮਾਈ, ਧੁਰ ਤੋਂ ਜਿਹੜੀ ਕਾਰ ਲਿਖੀ ਹੈ ਕਿਸੇ ਮਨੁੱਖ ਦੇ, ਹਰ ਇੱਕ ਜੀਵ ਨੂੰ ਮਹਾਰਾਜ ਨੇ ਉਹਦੇ ਕਰਮਾਂ ਦੇ ਮੁਤਾਬਕ ਕਾਰ ਬਖਸ਼ੀ ਹੈ, ਉਹੀ ਮਨੁੱਖ ਕਰੇਗਾ। ਆਪਣੇ ਆਪ ਅਸੀਂ ਕੁਝ ਨਹੀਂ ਕਮਾ ਸਕਦੇ, ਕਰ ਸਕਦੇ। ਜੇ ਮਨ ਸਤਿਗੁਰ ਦੇ ਮਿਲੈ ਕਿਨ ਕੀਮਤ ਪਾਈ। ਤੇ ਮਹਾਰਾਜ ਜੀ ਕਹਿੰਦੇ ਜੇ ਮਨ ਸਤਿਗੁਰ ਨੂੰ ਦੇ ਦਈਏ ਤੇ ਮਹਾਰਾਜ ਜੀ ਕਹਿੰਦੇ ਉਹਦੀ ਕੀਮਤ ਨਹੀਂ ਹੈ ਕੁਝ ਵੀ ਸਤਿਗੁਰ ਦੇ ਗੁਣਾਂ ਦੀ। ਰਤਨਾ ਪਾਰਖ ਸੋ ਧਣੀ ਤਿਨ ਕੀਮਤ ਪਾਈ। ਤੇ ਮਹਾਰਾਜ ਜੀ ਕਹਿੰਦੇ ਉਹ ਰਤਨਾਂ ਦਾ ਪਾਰਖੂ ਜਿਹੜਾ ਨਾ, ਉਹ ਰਤਨਾਂ ਨੂੰ ਪਰਖ ਲੈਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਸੱਚੇ ਮਾਲਕ, ਇਹ ਨਾ ਮਨ ਜਿਹੜਾ ਰਤਨਾਂ ਦੇ ਤੁੱਲ ਹੈ, ਇਹਨੂੰ ਕੌਡੀਆਂ ਦੇ ਭਾਅ ਨਾ ਵੇਚੀਏ। ਮਹਾਰਾਜ ਜੀ ਕਹਿੰਦੇ ਮਨ ਨੂੰ ਉਹਦੇ ਚਰਨਾਂ ਵਿੱਚ ਰਤਨਾਂ ਦੀ ਤਰ੍ਹਾਂ ਸੌਂਪ ਦਈਏ, ਉਹ ਕੀਮਤ ਪਾ ਦੇਗਾ, ਪਰਮਾਤਮਾ ਨੇ ਕੀਮਤ ਪਾ ਦੇਣੀ ਹੈ। ਨਾਨਕ ਸਾਹਿਬ ਮਨ ਵਸੇ ਸੱਚੀ ਵਡਿਆਈ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਜਵਾਬ ਦੇ ਦਿੰਦੇ ਹਨ, ਨਾਨਕ, ਹੇ ਨਾਨਕ, ਉਹ ਸਾਹਿਬ ਜਦੋਂ ਮਨ ਵਿੱਚ ਵਸ ਜਾਂਦਾ ਹੈ, ਇਹੀ ਸੱਚੀ ਵਡਿਆਈ ਹੈ। ਮਹਾਰਾਜ ਜੀ ਕਹਿੰਦੇ ਉਹਦੀਆਂ ਸੱਚੀਆਂ ਵਡਿਆਈਆਂ ਪ੍ਰਾਪਤ ਕਰ ਲੈਂਦਾ, ਫਿਰ ਮਨੁੱਖ ਉਹਨੂੰ ਪਾ ਲੈਂਦਾ ਹੈ। ਜਦੋਂ ਹਰੀ ਮਨ ਦੇ ਵਿੱਚ ਮਨ ਨੂੰ ਮਨੁੱਖ ਦੇ ਦਿੰਦਾ, ਹਰੀ ਮਨ ਵਿੱਚ ਆ ਟਿਕਦਾ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਹਾਰਾਜ ਜੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।